ਮਹੱਲਾ ਤੀਜਾ, ਮਹੱਲਾ ਚੌਥਾ ਜਾਂ ਮਹੱਲਾ ਪੰਜਵਾਂ, ਬਸ ਇਹ ਮਹਿਲ ਬਦਲਦੇ ਗਏ, ਘਰ ਬਦਲਦੇ ਗਏ, ਟਿਕਾਣੇ ਬਦਲਦੇ ਗਏ। ਜੋਤ ਉਹੀ ਹੈ, ਜੀਵਨ ਦੀ ਜੁਗਤ ਵੀ ਉਹੀ ਹੈ, ਪ੍ਰਕਾਸ਼ ਉਹੀ ਹੈ, ਚਾਨਣਾ ਉਹੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਜ਼ਿੰਦਗੀ ਵਾਸਤਵਿਕ ਕਿਵੇਂ ਸ਼ੁਰੂ ਹੋਈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅੰਗ ਆਪ ਨੂੰ ਕਿਵੇਂ ਨਸੀਬ ਹੋਇਆ, ਜਿਸ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਲਹਿਣੇ ਨੂੰ ਅੰਗਦ ਆਖਿਆ। ਭਾਈ ਜੋਧੇ ਕੋਲੋਂ ਇੱਕ ਦਿਨ ਇਹ ਪੰਕਤੀਆਂ ਸਰਵਣ ਕੀਤੀਆਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦੂਸਰੀ ਜੋਤ ਗੁਰੂ ਅੰਗਦ ਦੇਵ ਜੀ। ਭਾਈ ਜੋਧੇ ਕੋਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਲਾਮ ਆਪ ਨੇ ਸਰਵਣ ਕੀਤਾ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸੰਗਤ ਕਰਨ ਦਾ ਆਪ ਦੇ ਅੰਦਰ ਸ਼ੌਕ ਪੈਦਾ ਹੋਇਆ, ਚਾਅ ਪੈਦਾ ਹੋਇਆ। ਆਪ ਦਾ ਪ੍ਰਕਾਸ਼, ਆਪ ਦਾ ਜਨਮ ਮੱਤੇ ਕੀ ਸਰਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹੋਇਆ, ਲੇਕਿਨ ਕੁਝ ਔਕੜਾਂ ਕਾਰਨ ਆਪ ਉੱਥੋਂ ਛੱਡ ਕੇ ਔਰ ਟਿਕਾਣੇ ਬਦਲੇ। ਥਾਂ ਥਾਂ ਤੇ ਆਪ ਨੇ ਵਪਾਰ ਹੀ ਕੀਤਾ, ਦੁਕਾਨਦਾਰੀ ਕੀਤੀ। ਦੁਕਾਨਦਾਰੀ ਆਪ ਨੂੰ ਪਿਤਾ ਦੇ ਚੋਂ ਹੀ ਵਿਰਾਸਤ ਚੋਂ ਮਿਲੀ। ਪਿਤਾ ਦੇ ਬਣੇ ਹੋਏ ਸੰਸਕਾਰਾਂ ਕਰਕੇ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਜਾਣਾ, ਇਹ ਵੀ ਆਪ ਦੇ ਸੁਭਾਅ ਦੇ ਵਿੱਚ ਆਇਆ, ਇਹ ਵੀ ਆਪ ਦੇ ਸੰਸਕਾਰਾਂ ਵਿੱਚ ਆਇਆ। ਲੇਕਿਨ ਅੱਜ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਇਹ ਪੰਕਤੀਆਂ ਸਰਵਣ ਕੀਤੀਆਂ ਕਿ ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਭਾਈ ਜੋਧਾ ਕੁਝ ਇਸ ਮਸਤੀ ਨਾਲ ਪੜ੍ਹ ਰਿਹਾ ਸੀ, ਇਸ ਰਸ ਨਾਲ ਪੜ੍ਹ ਰਿਹਾ ਸੀ ਕਿ ਸੁਣਦਿਆਂ ਭਾਈ ਲਹਿਣੇ ਦੇ ਕਦਮ ਰੁਕ ਗਏ। ਆਪ ਸੁਣਦੇ ਹੀ ਰਹੇ, ਸੁਣਦੇ ਹੀ ਰਹੇ ਤੇ ਫਿਰ ਜੋਧੇ ਕੋਲੋਂ ਪੁੱਛਿਆ ਕਿ ਨਾਨਕ ਜੀ ਕੌਣ, ਇਹ ਕਲਾਮ ਕਿਸ ਦਾ ਔਰ ਇਹ ਕਿੱਥੋਂ ਦੇ ਵਾਸੀ? ਤਾਂ ਸਾਰੀ ਗੱਲ ਜਦ ਆਪ ਨੇ ਭਾਈ ਜੋਧੇ ਪਾਸੋਂ ਜਾਣੀ ਤਾਂ ਆਪ ਕਰਤਾਰਪੁਰ ਦੇ ਵਿੱਚ ਜਾ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਦੇ ਵਿੱਚ ਸਫਲ ਹੋਏ। ਦਰਸ਼ਨ ਕਰਦਿਆਂ ਹੀ ਮਨ ਨਿਹਾਲ ਹੋਇਆ। ਜੈਸੇ ਹਿਮਾਲਿਆ ਪਰਬਤ ਦੇ ਕੋਲ ਬੈਠੀਏ, ਠੰਡ ਆਪਣੇ ਆਪ ਮਿਲਦੀ ਹੈ। ਜਲਦੇ ਹੋਏ ਦੀਵੇ ਦੇ ਕੋਲ ਬੈਠ ਜਾਈਏ, ਪ੍ਰਕਾਸ਼ ਆਪਣੇ ਆਪ ਮਿਲਦਾ ਹੈ, ਮੰਗਣਾ ਨਹੀਂ ਪੈਂਦਾ। ਔਰ ਖਿੜੇ ਹੋਏ ਫੁੱਲਾਂ ਦੇ ਕੋਲ ਬੈਠ ਜਾਈਏ, ਖੁਸ਼ਬੂ ਸੁਗੰਧੀ ਆਪਣੇ ਆਪ ਮੁਯੱਸਰ ਹੁੰਦੀ ਹੈ, ਆਪਣੇ ਆਪ ਪ੍ਰਾਪਤ ਹੁੰਦੀ ਹੈ। ਇੱਕ ਜੁੜੀ ਹੋਈ ਆਤਮਾ, ਇੱਕ ਰਸਕ ਆਤਮਾ, ਇੱਕ ਸੀਤਲ ਆਤਮਾ ਕੋਲ ਜਦ ਕੋਈ ਬੈਠਦਾ ਹੈ ਤੇ ਉਹਨੂੰ ਆਪਣੇ ਆਪ ਹੀ ਕੋਈ ਸੀਤਲਤਾ, ਕੋਈ ਠੰਡਕ, ਕੁਝ ਰਸ ਪ੍ਰਾਪਤ ਹੋਣ ਲੱਗ ਪੈਂਦਾ ਹੈ। ਆਪ ਦੈਨਿਕ ਚਰਿਆ ਜਿਸ ਢੰਗ ਦੇ ਨਾਲ ਉੱਥੇ ਸੇਵਾਦਾਰ ਕਰਦੇ ਸਨ, ਲੀਨ ਹੋ ਗਏ, ਸੇਵਾ ਕਰਦੇ ਰਹੇ। ਸਹਿਜੇ ਸਹਿਜੇ ਆਪ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਨਜ਼ਰਾਂ ਦੇ ਪਾਤਰ ਬਣ ਗਏ ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪ ਦੇ ਅੰਦਰ ਇੱਕ ਛੁਪੀ ਹੋਈ ਉਹ ਚਿਨਗਾਰੀ ਵੇਖ ਲਈ ਜੋ ਅਧਿਆਤਮਿਕ ਮੰਡਲ ਦਾ ਸ਼ੋਲਾ ਬਣ ਸਕਦੀ ਸੀ। ਆਪ ਦੇ ਅੰਦਰ ਇੱਕ ਐਸਾ ਅਸਥਾਨ ਵੇਖ ਲਿਆ ਜਿਹਦੇ ਤੇ ਜੋਤ ਨੂੰ ਟਿਕਾਇਆ ਜਾ ਸਕਦਾ ਸੀ, ਜੋਤ ਨੂੰ ਬਿਠਾਇਆ ਜਾ ਸਕਦਾ ਸੀ। ਫਿਰ ਵੀ ਪ੍ਰੀਖਿਆ ਤੇ ਲਾਜ਼ਮੀ ਸੀ, ਆਖਿਰ ਵੇਖਣਾ ਤੇ ਸੀ, ਕਸੌਟੀ ਤੇ ਤੇ ਪਰਖਣਾ ਸੀ। ਸਿਆਣਾ ਬੰਦਾ ਤੇ ਕਸੌਟੀ ਤੇ ਪਰਖਦਾ ਹੈ ਔਰ ਹਰ ਵਸਤੂ ਨੂੰ, ਹਰ ਚੀਜ਼ ਨੂੰ, ਹਰ ਹਸਤੀ ਨੂੰ ਪਰਖਣ ਦੀ ਬਕਾਇਦਾ ਕਸੌਟੀ ਹੈ। ਇਸ ਤਰ੍ਹਾਂ ਇੱਕ ਪਰਮਾਤਮਾ ਦੀ ਵੀ ਕਸੌਟੀ ਹੈ। ਕਬੀਰ ਕਸੌਟੀ RAM ਕੀ ਝੂਠਾ ਟਿਕੇ ਨ ਕੋਏ, RAM ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। ਇੱਕ ਦਿਨ ਕਰਤਾਰਪੁਰ ਵਿੱਚ ਬਹੁਤ ਵੱਡਾ ਇਕੱਠ ਸੀ ਔਰ ਬਹੁਤ ਵੱਡੇ ਇਕੱਠ ਨੂੰ ਵੇਖ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਨੂੰ ਆਖਿਆ ਵੀ ਸੰਗਤਾਂ ਨੂੰ ਮਿਠਾਈ ਛਕਾਣੀ ਹੈ ਔਰ ਹੁਣੇ ਹੀ ਛਕਾਣੀ ਹੈ। ਬਾਬਾ ਸ੍ਰੀ ਚੰਦ ਕਹਿਣ ਲੱਗੇ, ਮਹਾਰਾਜ ਹੁਣੇ ਹੀ? ਇਹ ਹਜ਼ਾਰਾਂ ਦਾ ਇਕੱਠ ਤੇ ਹਜ਼ਾਰਾਂ ਦੇ ਇਕੱਠ ਲਈ ਇੱਕ ਛਿੰਨ ਦੇ ਮਿਠਾਈ, ਰਸਦ, ਪਾਣੀ ਦਾ ਬੰਦੋਬਸਤ ਕਰਨਾ ਬਹੁਤ ਕਠਿਨ ਹੈ, ਬਹੁਤ ਕਠਿਨ ਹੈ। ਸਤਿਗੁਰੂ ਕਹਿਣ ਲੱਗੇ, ਜੋ ਜੰਡ ਦਾ ਦਰਖਤ ਹੈ ਇਸ ਤੇ ਚੜ੍ਹ ਜਾ, ਇਹਨੂੰ ਜ਼ੋਰ ਦਾ ਹਿਲਾ, ਥੱਲੇ ਚਾਦਰ ਵਿਛਾ ਦੇ, ਮਿਠਾਈ ਟਪਕੇਗੀ, ਇਕੱਤਰ ਕਰ ਲੈ, ਇਕੱਠੀ ਕਰ ਲੈ, ਉਹ ਫਿਰ ਅਸੀਂ ਸੰਗਤਾਂ ਦੇ ਵਿੱਚ ਵੰਡਾਂਗੇ। ਹੱਸ ਪਏ ਬਾਬਾ ਸ੍ਰੀ ਚੰਦ, ਆਖਣ ਲੱਗੇ, ਬਾਬਾ ਉਮਰ ਦੇ ਵਡੇਰੇ ਹੋਣ ਕਰਕੇ ਆਪ ਅਨਹੋਣੀਆਂ ਗੱਲਾਂ ਕਰਨ ਲੱਗ ਪਏ। ਕਦੀ ਦਰਖਤਾਂ ਤੋਂ ਮਿਠਾਈ ਟਪਕਦੀ ਹੈ, ਔਰ ਉਹ ਵੀ ਦਰਖਤ ਜੰਡ ਦਾ ਜਿਹਨੂੰ ਕੋਈ ਚੰਗੇ ਫਲ ਤੇ ਫੁੱਲ ਵੀ ਨਹੀਂ ਲੱਗਦੇ।
ਆਪ ਕਹਿੰਦੇ ਨੇ ਮਿਠਾਈ ਟਪਕੇਗੀ। ਸ੍ਰੀ ਚੰਦ ਇੱਕ ਪਾਸੇ ਬੈਠ ਗਏ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਕਾਇਦਾ ਦੂਸਰੇ ਸਾਹਿਬਜ਼ਾਦੇ ਭਾਈ ਬਾਬਾ ਲਖਮੀ ਦਾਸ ਨੂੰ ਆਵਾਜ਼ ਮਾਰੀ, ਬੇਟੇ ਤੂੰ ਇਸ ਦਰਖਤ ਤੇ ਚੜ੍ਹ ਜਾ, ਇਹਨੂੰ ਜ਼ੋਰ ਦਾ ਹਿਲਾ, ਮਿਠਾਈ ਟਪਕੇਗੀ, ਆਪਾਂ ਸੰਗਤਾਂ ਦੇ ਚ ਵੰਡਣੀ ਹੈ। ਲਖਮੀ ਦਾਸ ਵੀ ਕਹਿਣ ਲੱਗੇ, ਗੁਰਦੇਵ ਪਿਤਾ, ਦਰਖਤਾਂ ਤੋਂ ਮਿਠਾਈ ਨਹੀਂ ਟਪਕਦੀ, ਵੱਡੇ ਬਿਰਾਤਾ ਠੀਕ ਕਹਿੰਦੇ ਨੇ, ਇਹ ਅਨਹੋਣੀ ਗੱਲ ਹੈ। ਤੇ ਜੇ ਜੰਡ ਦੇ ਦਰਖਤ ਦੇ ਉੱਤੇ ਚੜ੍ਹ ਕੇ ਮੈਂ ਹਿਲਾਉਣ ਲੱਗਾ ਤੇ ਮਿਠਾਈ ਦੀ ਇੱਛਾ ਕੀਤੀ ਤੇ ਲੋਕੀ ਮਜ਼ਾਕ ਉਡਾਉਣਗੇ, ਜਗਤ ਹੱਸੇਗਾ, ਤੇ ਮੈਨੂੰ ਇਸ ਹਾਸੋਂ ਹੀਣੀ ਤੋਂ ਬਚਾ ਹੀ ਲਓ। ਤੋ ਇੱਕ ਪਾਸੇ ਲਖਮੀ ਦਾਸ ਬੈਠ ਗਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਣ ਪ੍ਰੀਖਿਆ ਲੈਣੀ ਚਾਹੀ ਲਹਿਣੇ ਦੀ, ਕਸੌਟੀ, ਪਰਮ ਪੁਰਖ ਦੀ ਕਸੌਟੀ ਬੜੀ ਕਰੜੀ ਹੁੰਦੀ ਹੈ, ਔਰ ਉਸ ਕਸੌਟੀ ਤੋਂ ਕੋਈ ਪੂਰਾ ਉਤਰ ਜਾਏ ਉਹੀ ਕੁੰਦਨ ਹੈ, ਉਹੀ ਕੰਚਨ ਹੈ, ਉਹੀ ਪਾਵਨ ਹੈ, ਉਹੀ ਪਵਿੱਤਰ ਹੈ। ਭਾਈ ਲਹਿਰੇ ਨੂੰ ਆਵਾਜ਼ ਮਾਰੀ ਤੇ ਆਖਿਆ, ਚੜ੍ਹ ਜਾਓ ਇਸ ਦਰਖਤ ਤੇ, ਝਾੜੋ ਮਿਠਾਈ ਤੇ ਵੰਡੋ ਸੰਗਤਾਂ ਵਿੱਚ। ਥੱਲੇ ਚੱਦਰ ਵਿਛਾ ਕੇ ਜਦ ਭਾਈ ਲਹਿਣਾ ਉੱਪਰ ਚੜ੍ਹਨ ਲੱਗੇ ਤਾਂ ਬਾਬਾ ਸ੍ਰੀ ਚੰਦ ਨੇ ਰੋਕਿਆ, ਆਖਿਆ, ਲਹਿਣਿਆ, ਦਰਖਤਾਂ ਤੋਂ ਮਿਠਾਈ ਨਹੀਂ ਟਪਕਦੀ ਔਰ ਦਰਖਤ ਵੀ ਜੰਡ ਦਾ, ਲੋਕੀ ਮਜ਼ਾਕ ਉਡਾਉਣਗੇ, ਲੋਕੀ ਮਖੌਲ ਕਰਨਗੇ। ਭਾਈ ਲਹਿਣਾ ਦਰਖਤ ਤੇ ਚੜ੍ਹਦਿਆਂ ਹੋਇਆਂ ਕਹਿਣ ਲੱਗੇ, ਦਰਖਤ ਤੋਂ ਮਿਠਾਈ ਟਪਕੇ ਭਾਵੇਂ ਨਾ ਟਪਕੇ, ਇਹਦੇ ਨਾਲ ਸਾਡਾ ਕੋਈ ਮੁੱਦਾ ਮਕਸਦ ਨਹੀਂ, ਅਸੀਂ ਕੇਵਲ guru ਦਾ ਹੁਕਮ ਮੰਨਣਾ ਹੈ। ਆਪ ਦੀ ਜ਼ਿੰਦਗੀ ਹੁਕਮ ਮੰਨਣ ਦੇ ਆਲੇ ਦੁਆਲੇ ਹੀ ਘੁੰਮਦੀ ਹੈ। ਹੁਕਮ ਮੰਨੀਏ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸ। ਮਹਿਲ ਦੀ ਪ੍ਰਾਪਤੀ ਤੇ ਤਾਂ ਹੀ ਹੋ ਸਕਦੀ ਹੈ ਜੇ ਹੁਕਮ ਮੰਨੇ। ਤੇ ਮਨੁੱਖ ਦੇ ਅੰਦਰ ਹੁਕਮ ਕਰਨ ਦਾ ਇਤਨਾ ਪਰਬਲ ਮਾਦਾ ਹੈ ਕਿ ਹੁਕਮ ਮੰਨਣਾ ਹੀ ਭੁੱਲ ਜਾਂਦਾ ਹੈ। ਤੇ ਦਰਅਸਲ ਜਿਹਨੂੰ ਪ੍ਰਮਾਤਮਾ ਦਾ ਤੇ guru ਦਾ ਹੁਕਮ ਮੰਨਣਾ ਆ ਗਿਆ ਹੈ, ਉਹਦਾ ਹੁਕਮ ਸਮੁੱਚੀ ਪ੍ਰਿਥਵੀ ਤੇ ਚੱਲਦਾ ਹੈ, ਜ਼ਰਰੇ ਜ਼ਰਰੇ ਤੇ ਚੱਲਦਾ ਹੈ। ਉਸ ਬੰਦੇ ਦਾ ਹੁਕਮ ਕਦੀ ਖਾਲੀ ਨਹੀਂ ਜਾਏਗਾ ਜੋ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਜੀਂਦਾ ਹੈ, ਜੋ guru ਦੇ ਹੁਕਮ ਦੇ ਵਿੱਚ ਜੀਂਦਾ ਹੈ, ਜੋ guru ਦੇ ਹੁਕਮ ਨੂੰ ਸਿਰ ਮਸਤਕ ਤੇ ਰੱਖ ਦਿੰਦਾ ਹੈ, ਉਹਦਾ ਹੁਕਮ ਵੀ ਪ੍ਰਾਕਿਰਤਿਕ ਮੰਡਲ ਦਾ ਜ਼ਰਰਾ ਜ਼ਰਰਾ ਆਪਣੇ ਮਸਤਕ ਤੇ ਰੱਖ ਛੱਡਦਾ ਹੈ।
ਇੱਕ ਹੋਰ ਇਸ ਤਰ੍ਹਾਂ ਦੀ ਸਾਖੀ ਜਿਸ ਤੋਂ ਗੱਲ ਸਪਸ਼ਟ ਹੁੰਦੀ ਹੈ ਕਿ ਭਾਈ ਲਹਿਣੇ ਦੀ ਜ਼ਿੰਦਗੀ ਕਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੰਗ ਛੋਹੀ ਤੇ ਅੰਗਦ ਬਣਿਆ। ਬੜੀ ਕੀਮਤੀਆਂ ਇਹ ਇਤਿਹਾਸਕ ਸਾਖੀਆਂ ਨੇ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹੱਥ ਵਿੱਚ ਇੱਕ ਕੀਮਤੀ ਖੂਬਸੂਰਤ ਲੋਟਾ ਹੈ। ਆਪ ਨੇ ਉਹ ਚਿੱਕੜ ਦੇ ਸੁੱਟ ਦਿੱਤਾ, ਐਸੇ ਸਰੋਵਰ ਦੇ ਜਿਹਦੇ 'ਚ ਪਾਣੀ ਘੱਟ ਸੀ ਪਰ ਚਿੱਕੜ ਜ਼ਿਆਦਾ ਸੀ, ਤੇ ਆਖਿਆ, ਸ੍ਰੀ ਚੰਦ, ਇਹ ਲੋਟਾ ਕੱਢ ਕੇ ਲਿਆਓ। ਤੇ ਬਾਬਾ ਸ੍ਰੀ ਚੰਦ ਕਹਿਣ ਲੱਗੇ, ਗੁਰਦੇਵ ਪਿਤਾ, ਜੇ ਕੱਢ ਕੇ ਲਿਆਣਾ ਸੀ ਤਾਂ ਫਿਰ ਸੁੱਟਿਆ ਹੀ ਕਿਉਂ ਹੈ? ਸੁੱਟਣਾ ਨਹੀਂ ਸੀ। ਔਰ ਜੇ ਹੁਣ ਜ਼ਰੂਰੀ ਕੱਢਣਾ ਹੈ ਤਾਂ ਆਪ ਕਿਸੇ ਸੇਵਕ ਨੂੰ ਆਖੋ, ਆਪ ਕਿਸੇ ਚੇਲੇ ਨੂੰ ਆਖੋ, ਬਹੁਤ ਸਾਰੇ ਖੜੇ ਨੇ, ਅਸੀਂ ਆਪ ਦੇ ਸਾਹਿਬਜ਼ਾਦਾ ਹੈ। ਤੇ ਜੇ ਹੁਣ ਚਿੱਕੜ ਦੇ ਚੋਂ ਲੋਟਾ ਕੱਢਿਆ, ਸਾਡੇ ਕੱਪੜੇ ਗੰਦੇ ਹੋ ਜਾਣਗੇ, ਅਸੀਂ ਚਿੱਕੜ ਆਲੂਦ ਹੋ ਜਾਵਾਂਗੇ। ਦਰਅਸਲ ਕਿਸੇ ਨੂੰ ਵੀ ਚਿੱਕੜ ਦੇ ਚੋਂ ਕੱਢਣਾ ਹੋਵੇ ਤਾਂ ਮਨੁੱਖ ਨੂੰ ਚਿੱਕੜ ਆਲੂਦ ਹੋਣਾ ਹੀ ਪੈਂਦਾ ਹੈ। ਜੋ ਗੰਦਾ ਹੋਣ ਤੋਂ ਡਰਦਾ ਹੈ ਉਹ ਕਿਸੇ ਨੂੰ ਗੰਦਗੀ ਦੇ ਚੋਂ ਨਹੀਂ ਕੱਢ ਸਕੇਗਾ। ਜੋ ਸੇਕ ਤੋਂ ਡਰਦਾ ਹੈ, ਤਪਸ਼ ਤੋਂ ਡਰਦਾ ਹੈ, ਉਹ ਕਿਸੇ ਨੂੰ ਬਲਦੀ ਹੋਈ ਅੱਗ ਦੇ ਚੋਂ ਨਹੀਂ ਕੱਢ ਸਕੇਗਾ। ਪਰਉਪਕਾਰ ਬਹੁਤ ਕਠਿਨ ਹੈ, ਬਹੁਤ ਕਠਿਨ ਹੈ। ਤੇ ਕਸੌਟੀ ਤੇ ਪਰਖ ਰਹੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਬੱਚਿਆਂ। ਸੰਸਾਰ ਦੇ ਵਿੱਚ ਤੇ ਐਸਾ ਦੇਖਿਆ ਗਿਆ ਕਿ ਬੱਚਾ ਲਾਇਕ ਵੀ ਨਹੀਂ, ਨਾਲਾਇਕ ਹੈ, ਤਾਂ ਵੀ ਮਾਂ-ਬਾਪ ਗੱਦੀ ਦੇ ਦਿੰਦੇ ਨੇ, ਚਾਹੇ ਉਹ ਸਮਾਜਿਕ ਤਲ ਦੀ ਗੱਦੀ ਹੈ, ਚਾਹੇ ਰਾਜਨੀਤਿਕ ਤਲ ਦੀ ਗੱਦੀ ਹੈ ਜਾਂ ਧਾਰਮਿਕ ਦੁਨੀਆ ਦੀ ਗੱਦੀ ਹੈ। ਨਾਲਾਇਕ ਤੋਂ ਨਾਲਾਇਕ ਪੁੱਤਰ ਨੂੰ ਵੀ ਦੇ ਦਿੱਤੀ ਜਾਂਦੀ ਹੈ, ਕਿਉਂਕਿ ਪੁੱਤਰ ਨਾਲ ਮੋਹ ਹੈ, ਗੱਦੀ ਨਾਲ ਮੋਹ ਹੈ। ਤਾਂ ਹੁਣ ਗੱਦੀ ਤੇ ਵੀ ਬੈਠੇ ਤੇ ਪੁੱਤਰ ਹੀ ਬੈਠੇ, ਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਨ ਵਿੱਚ ਮੋਹ ਨਹੀਂ, ਜਗਤ ਦੀ ਤਾਮੀਰ ਦਾ ਜਜ਼ਬਾ ਹੈ, ਸਚਾਈ ਹੈ, ਹਕੀਕਤ ਹੈ। ਆਪ ਨੇ ਆਪਣੇ ਦੂਸਰੇ ਸਾਹਿਬਜ਼ਾਦੇ ਬਾਬਾ ਲਖਮੀ ਦਾਸ ਨੂੰ ਆਵਾਜ਼ ਮਾਰੀ, ਪੁੱਤਰਾ, ਇਹ ਲੋਟਾ ਤੂੰ ਕੱਢ ਕੇ ਲਿਆ। ਤੇ ਲਖਮੀ ਦਾਸ ਵੀ ਕਹਿਣ ਲੱਗੇ, ਗੁਰਦੇਵ ਪਿਤਾ, ਵੱਡੇ ਭਰਾ ਤਾਂ ਠੀਕ ਹੀ ਕਹਿੰਦੇ ਨੇ, ਇਹ ਲੋਟਾ ਕੱਢ ਕੇ ਲਿਆਣਾ ਸੀ ਤੇ ਸੁੱਟਿਆ ਕਿਉਂ ਆਪਨੇ? ਕੱਪੜੇ ਗੰਦੇ ਹੋ ਜਾਣਗੇ ਸਾਡੇ, ਅਸੀਂ ਚਿੱਕੜ ਆਲੂਦ ਹੋ ਜਾਵਾਂਗੇ। ਔਰ ਇਹ ਹਕੀਕਤ ਹੈ, ਜੋ ਚਿੱਕੜ ਤੋਂ ਡਰਦਾ ਹੈ, ਕਿਵੇਂ ਕਿਸੇ ਨੂੰ ਚਿੱਕੜ ਚੋਂ ਕੱਢੇਗਾ? ਜੋ ਅਗਨੀ ਤੋਂ ਡਰਦਾ ਹੈ, ਤਪਸ਼ ਤੋਂ ਡਰਦਾ ਹੈ, ਕਿਵੇਂ ਕਿਸ ਨੂੰ ਅੱਗ ਦੇ ਚੋਂ ਕੱਢੇਗਾ? ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਣ ਪਿੱਛੇ ਚਲੇ ਆ ਰਹੇ ਭਾਈ ਲਹਿਣੇ ਨੂੰ ਆਵਾਜ਼ ਮਾਰੀ, ਆਖਿਆ, ਪੁਰਖਾ ਤੂੰ ਕੱਢ ਲਿਆ। ਭੱਜਿਆ ਹੋਇਆ ਗਿਆ ਲਹਿਣਾ, ਗੋਡੇ ਗੋਡੇ ਚਿੱਕੜ ਸੀ, ਸਰੀਰ ਗੰਦਾ ਹੋ ਗਿਆ, ਕੱਪੜੇ ਚਿੱਕੜ ਆਲੂਦ ਹੋ ਗਏ। ਤੇ ਜਦ ਲੋਟਾ ਕੱਢ ਕੇ ਸਤਿਗੁਰੂ ਦੇਵ ਜੀ ਮਹਾਰਾਜ ਦਾ ਸੁੱਟਿਆ ਹੋਇਆ ਉਹ ਖੂਬਸੂਰਤ ਲੋਟਾ ਕੱਢ ਕੇ ਜਦ ਉਸ ਚਿੱਕੜ ਦੇ ਚੋਂ ਕੱਢ ਕੇ ਬਾਹਰ ਲਿਆਏ, ਤਾਂ ਚਿੱਕੜ ਆਲੂਦ ਭਾਈ ਲਹਿਣੇ ਨੂੰ ਗੁਰੂ ਨਾਨਕ ਨੇ ਗਲਵਕੜੀ 'ਚ ਲੈ ਲਿਆ। ਆਖਿਆ, ਪੁਰਖਾ ਤੂੰ ਇਹ ਲੋਟਾ ਨਹੀਂ ਕੱਢਿਆ ਚਿੱਕੜ ਦੇ ਚੋਂ, ਸਾਰੀ ਮਖਲੂਕ ਨੂੰ ਚਿੱਕੜ ਦੇ ਚੋਂ ਕੱਢਿਆ। ਮੈਨੂੰ ਉਸੇ ਦੀ ਲੋੜ ਹੈ, ਮੈਂ ਤੇ ਉਸੇ ਦੀ ਤਲਾਸ਼ ਵਿੱਚ ਹਾਂ ਜੋ ਮਨੁੱਖਤਾ ਨੂੰ ਚਿੱਕੜ ਦੇ ਚੋਂ ਕੱਢ ਸਕੇ। ਜੋ ਇੱਕ ਲੋਟੇ ਨੂੰ ਚਿੱਕੜ ਦੇ ਚੋਂ ਨਹੀਂ ਕੱਢ ਸਕਦਾ, ਮੁਸ਼ਕਿਲ ਹੈ ਉਹ ਮਨੁੱਖਤਾ ਨੂੰ ਚਿੱਕੜ ਦੇ ਚੋਂ ਕੱਢ ਸਕੇ। ਜੋ ਮੇਰਾ ਇਤਨਾ ਹੀ ਹੁਕਮ ਨਹੀਂ ਮੰਨ ਸਕਦਾ, ਇਸ ਤੋਂ ਵੱਡਾ ਹੁਕਮ ਮੇਰਾ ਕਿਸ ਤਰ੍ਹਾਂ ਕੋਈ ਮੰਨੇਗਾ? ਲੇਕਿਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪ੍ਰੀਖਿਆ ਅਜੇ ਖਤਮ ਨਹੀਂ ਹੋਈ। ਆਪ ਫਿਰ ਲਹਿਣੇ ਨੂੰ ਕਸੌਟੀ ਤੇ ਪਰਖ ਰਹੇ ਨੇ, ਫਿਰ ਪ੍ਰੀਖਿਆ ਲੈ ਰਹੇ ਨੇ। ਇੱਕ ਦਿਨ ਮਹਾਰਾਜ ਨੇ ਧਾਨਕ ਰੂਪ ਧਾਰਨ ਕੀਤਾ, ਭਿਆਨਕ, ਪੰਜ ਸੱਤ ਕੁੱਤੇ ਪਿੱਛੇ ਲਾ ਲਏ ਔਰ ਹੱਥ ਦੇ 'ਚ ਇੱਕ ਸੋਟਾ, ਇੱਕ ਝੋਲਾ ਧਾਰਨ ਕੀਤਾ। ਬਹੁਤ ਵੱਡੀ ਭੀੜ ਆਪ ਦੇ ਪਿੱਛੇ ਸੀ। ਆਪ ਨੇ ਪਹਿਲੇ ਤੇ ਪੱਥਰ ਮਾਰਨੇ ਸ਼ੁਰੂ ਕੀਤੇ ਤੇ ਜੈਸੇ ਜੈਸੇ ਲੋਕਾਂ ਨੂੰ ਪੱਥਰ ਲੱਗੇ, ਲੋਕ ਗੁਰੂ ਨਾਨਕ ਦਾ ਸੰਗ ਛੱਡਦੇ ਗਏ, ਛੱਡਦੇ ਗਏ। ਜਦ ਸਤਿਗੁਰ ਨੇ ਮੁੜ ਕੇ ਦੇਖਿਆ, ਅਜੇ ਵੀ ਕੁਛ ਹੈਗੇ ਨੇ ਜੋ ਮੇਰੇ ਪਿੱਛੇ ਆ ਰਹੇ ਨੇ, ਤਾਂ ਹੱਥ ਦੇ ਵਿੱਚ ਜੋ ਸੋਟਾ ਸੀ ਉਹ ਵਗਾਣਾ ਸ਼ੁਰੂ ਕੀਤਾ, ਉਹ ਮਾਰਨਾ ਸ਼ੁਰੂ ਕੀਤਾ। ਇਹਦੇ ਨਾਲ ਜੋ ਬਚੇ ਕੁਚੇ ਸਨ ਉਹ ਵੀ ਭੱਜ ਉੱਠੇ। ਸਿਰਫ ਚਾਰ ਸਰੀਰ ਰਹਿ ਗਏ ਜੋ ਅਜੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਕਸ਼ੇ ਕਦਮ ਤੇ ਚੱਲ ਰਹੇ ਸਨ। ਮਹਾਰਾਜ ਨੇ ਝੋਲੇ ਵਿੱਚੋਂ ਸੋਨੇ ਦੀਆਂ ਮੋਹਰਾਂ ਕੱਢੀਆਂ ਤੇ ਸੁੱਟੀਆਂ, ਤੇ ਜਦ ਸੁੱਟੀਆਂ ਤਾਂ ਜੋ ਬਾਕੀ ਬਚੇ ਕੁਚੇ ਅਜੇ ਨਾਲ ਆ ਰਹੇ ਸਨ, ਪੱਥਰਾਂ ਦੀ ਮਾਰ ਖਾ ਕੇ, ਸੋਟਿਆਂ ਦੀ ਮਾਰ ਖਾ ਕੇ ਪਰ ਸੋਨੇ ਦੀ ਮਾਰ ਨਾ ਸਹਾਰ ਸਕੇ। ਮੋਹਰਾਂ ਚੁੱਕ ਕੇ ਜੇਬ ਵਿੱਚ ਪਾ ਲਈਆਂ ਔਰ ਗੁਰੂ ਨਾਨਕ ਤੋਂ ਬੇਮੁਖ ਹੋ ਕੇ ਵਾਪਸ ਮੁੜ ਗਏ। ਦਰਅਸਲ ਕਈ ਦਫਾ ਦੁੱਖ ਦੀ ਮਾਰ ਬੰਦਾ ਸਹਾਰ ਲੈਂਦਾ ਹੈ ਤੇ ਦੁੱਖ ਕਰਕੇ ਧਰਮ ਮੰਦਰ ਦੇ ਦੁਆਰ ਤੇ ਬੈਠਾ ਰਹਿੰਦਾ ਹੈ, ਪ੍ਰਭੂ ਦੀ ਇਬਾਦਤ ਕਰਦਾ ਰਹਿੰਦਾ ਹੈ, ਪਰ ਸੁੱਖ ਤੇ ਆਲਸੀ ਬਣਾ ਦਿੰਦਾ ਹੈ, ਸੁੱਖ ਦਲਿੱਦਰੀ ਬਣਾ ਦਿੰਦਾ ਹੈ, ਸੁੱਖ ਬਿਲਕੁਲ ਦਿਲ ਦਿਮਾਗ ਨੂੰ ਠੋਸ ਕਰ ਦਿੰਦਾ ਹੈ। ਇਹ ਹਕੀਕਤ ਹੈ, ਬਹੁਤ ਵੱਡੀ ਸੱਚਾਈ ਹੈ। ਤਦੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਇੱਕ ਸ਼ਬਦ ਵਿੱਚ ਕਿਹਾ ਹੈ ਕਿ ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾ ਮਨਾ ਹੋਈ। ਜੀਵਾਂ ਲਈ ਜੋ ਦੁੱਖ ਹੈ, ਇਹ ਦਾਰੂ ਹੈ, ਇਸ ਤੋਂ ਬਿਨਾਂ ਕਈ ਜੀਵਦੇ ਨਹੀਂ, ਜਾਗਦੇ ਨਹੀਂ, ਸਮਝਦੇ ਨਹੀਂ, ਬੋਧ ਨਹੀਂ ਉੱਨਤ ਹੁੰਦਾ, ਅੰਦਰੇ ਚਾਨਣਾ ਨਹੀਂ ਪੈਦਾ ਹੁੰਦਾ, ਅੰਦਰ ਸੰਘਰਸ਼ ਦੀ ਬਿਰਤੀਆਂ ਨਹੀਂ ਜਨਮ ਲੈਂਦੀਆਂ। ਦੁੱਖ ਦੀ ਚੋਟ ਦੇ ਨਾਲ ਹੀ ਉਹ ਜਾਗਦੇ ਨੇ। ਤੋ ਸੋਨੇ ਦੀਆਂ ਮੋਹਰਾਂ ਜੇਬ ਵਿੱਚ ਪਾ ਕੇ ਵਾਪਸ ਚਲੇ ਗਏ। ਹੁਣ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਮੁੜ ਕੇ ਵੇਖਦੇ ਨੇ ਪਿੱਛੇ, ਤਾਂ ਕੇਵਲ ਇੱਕੋ ਹੀ ਬਸ਼ਰ, ਇੱਕੋ ਹੀ ਇੱਕ ਮਨੁੱਖ ਜੋ ਚਲੇ ਆ ਰਿਹਾ, ਜਿਹਨੇ ਪੱਥਰ ਵੀ ਖਾ ਲਏ, ਜਿਹਨੇ ਸੋਟੀਆਂ ਵੀ ਖਾ ਲਈਆਂ, ਪਰ ਜਿਹਨੇ ਸੋਨੇ ਦੀਆਂ ਮੋਹਰਾਂ ਨੂੰ ਵੀ ਪੈਰਾਂ ਥੱਲੇ ਲਤਾੜ ਦਿੱਤਾ। ਆ ਰਹੇ, ਆ ਰਹੇ। ਗੁਰੂ ਨਾਨਕ ਦੇਵ ਜੀ ਮਹਾਰਾਜ ਰੁਕ ਕੇ ਇਸ ਇੱਕ ਮਨੁੱਖ ਨੂੰ ਕਹਿੰਦੇ ਨੇ, ਸਾਰੇ ਮੈਨੂੰ ਛੱਡ ਕੇ ਚਲੇ ਗਏ, ਤੂੰ ਨਹੀਂ ਗਿਆ। ਹੱਥ ਜੋੜ ਕੇ ਪੁਰਸ਼ ਕਹਿਣ ਲੱਗਾ, ਮਹਾਰਾਜ, ਸਾਰਿਆਂ ਦੇ ਆਪਣੇ ਆਪਣੇ ਘਰ ਸਨ, ਆਪਣੇ ਆਪਣੇ ਟਿਕਾਣੇ ਸਨ, ਸਾਰੇ ਆਪਣੇ ਟਿਕਾਣਿਆਂ ਤੇ ਚਲੇ ਗਏ, ਮੈਂ ਤੇ ਨਿਥਾਵਾਂ, ਮੈਂ ਨਿਥਾਵਾਂ, ਕਿੱਥੇ ਜਾਵਾਂ? ਤੋ ਗੁਰੂ ਨਾਨਕ ਕਹਿਣ ਲੱਗੇ, ਨਹੀਂ, ਤੂੰ ਨਿਥਾਵਾਂ ਨਹੀਂ, ਮੈਂ ਨਿਥਾਵਾਂ। ਮੈਨੂੰ ਆਪਣਾ ਘਰ ਚਾਹੀਦਾ ਸੀ, ਮੈਨੂੰ ਆਪਣਾ ਟਿਕਾਣਾ ਚਾਹੀਦਾ ਸੀ। ਹੁਣ ਦੁਨੀਆ ਦੇਖੇਗੀ ਕਿ ਤੇਰਾ ਹਿਰਦਾ ਹੀ ਮੇਰਾ ਘਰ ਹੈ। ਅੱਜ ਤੋਂ ਬਾਅਦ ਮੈਂ ਤੇਰੇ ਹਿਰਦੇ 'ਚ ਵਾਸਾ ਕੀਤਾ, ਮੈਂ ਤੇਰੇ ਹਿਰਦੇ ਵਿੱਚ ਟਿਕਿਆ। ਸਰੀਰ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਬ੍ਰਹਮੰਡ ਦੇ ਚ ਲੀਨ ਹੋ ਗਏ, ਪਰ ਜੋਤ ਕਰਕੇ ਭਾਈ ਲਹਿਣੇ ਦੇ ਚ ਲੀਨ ਹੋ ਗਏ। ਔਰ ਇੰਜ ਗੁਰੂ ਨਾਨਕ ਦੀ ਜੋਤ ਛੋਹੀ ਲਹਿਣੇ ਨਾਲ, ਤੋ ਆਪ ਅੰਗਦ ਬਣੇ, ਕਿਉਂਕਿ ਗੁਰੂ ਨਾਨਕ ਦਾ ਅੰਗ ਛੋਹਿਆ ਤੋ ਲਹਿਣਾ ਗੁਰੂ ਨਾਨਕ ਬਣ ਗਿਆ। ਸੱਤੇ ਬਰਵੰਡੇ ਨੇ ਆਪਣੀ ਵਾਰ ਦੇ ਵਿੱਚ ਬੜੇ ਕੀਮਤੀ ਬੋਲ ਲਿਖੇ ਨੇ, ਲਹਿਣੇ ਦੀ ਫਿਰਾਇਨ ਨਾਨਕਾ ਦੋਹੀ ਖੱਟੀਏ। ਕੱਲ੍ਹ ਤੱਕ ਐਸਾ ਸੀ ਕਿ ਭਾਈ ਲਹਿਣਾ ਗੁਰੂ ਨਾਨਕ ਦੀ ਪਰਿਕਰਮਾ ਕਰਦੇ ਸਨ।
ਮਸਤਕ ਝੁਕਾਉਂਦੇ ਸਨ ਕਦਮਾਂ ਤੇ, ਪਰ ਅੱਜ ਗੱਲ ਉਲਟੀ ਹੋ ਗਈ। ਅੱਜ ਗੁਰੂ ਨਾਨਕ ਨੇ ਪਰਿਕਰਮਾ ਕੀਤੀ। ਅੱਜ ਗੁਰੂ ਨਾਨਕ ਨੇ ਆਪਣਾ ਮਸਤਕ ਲਹਿਣੇ ਦੇ ਕਦਮਾਂ ਤੇ ਰੱਖ ਦਿੱਤਾ। ਲਹਿਣੇ ਦੀ ਫੇਰਾਇਨ ਨਾਨਕਾ ਦੋਹੀ ਖੱਟੀਏ। ਨਾਨਕ ਦੀ ਗੱਦੀ ਦੇ ਵਾਰਸ, ਉਸ ਜੋਤ ਦੇ ਵਾਰਸ ਜਿਸ ਜੋਤ ਦਾ ਨਾਂ ਸੀ ਗੁਰੂ ਨਾਨਕ, ਵਾਰਸ ਬਣ ਗਏ ਭਾਈ ਲਹਿਣਾ, ਅੰਗ ਛੁਆ ਕੇ ਆਪ ਬਣੇ ਗੁਰੂ ਅੰਗਦ ਦੇਵ ਜੀ ਮਹਾਰਾਜ। ਖਡੂਰ ਸਾਹਿਬ ਦੇ ਵਿੱਚ ਆਪ ਜੋਤ ਜਗਾਉਂਦੇ ਰਹੇ, ਜਗਤ ਨੂੰ ਪ੍ਰੇਰਣਾ ਦਿੰਦੇ ਰਹੇ। ਔਰ ਸੱਤਾ ਤੇ ਬ੍ਰਹਮੰਡ ਕਹਿੰਦੇ ਨੇ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਆਪ ਦਾ ਲੰਗਰ ਜੋ ਆਏ ਹੋਏ ਯਾਤਰੂਆਂ ਲਈ, ਲੋੜਵੰਦਾਂ ਲਈ ਬਣਦਾ ਸੀ, ਉਹ ਬੱਧਾ ਚੱਟੀ ਦਾ ਲੰਗਰ ਨਹੀਂ ਸੀ। ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਘਿਓ ਪਾ ਕੇ ਖੀਰ ਵੰਡੀ ਜਾ ਰਹੀ ਹੈ, ਲੋੜਵੰਦਾਂ ਨੂੰ ਦੌਲਤ ਦਿੱਤੀ ਜਾ ਰਹੀ ਹੈ, ਲੋੜਵੰਦਾਂ ਨੂੰ ਬਸਤਰ ਦਿੱਤੇ ਜਾ ਰਹੇ ਨੇ ਔਰ ਆਏ ਹੋਏ ਯਾਤਰੂਆਂ ਨੂੰ, ਸਿੱਖਾਂ ਨੂੰ, ਦਰਸ਼ਨ ਕਰਨ ਆਏ ਪ੍ਰੇਮੀਆਂ ਨੂੰ ਇਸ ਢੰਗ ਨਾਲ ਭੋਜਨ ਛਕਾਇਆ ਜਾ ਰਿਹਾ ਹੈ ਜਿਵੇਂ ਕਿਸੇ ਦੇ ਘਰ ਕੋਈ ਅਜ਼ੀਜ਼ ਪਿਆਰਾ ਮਹਿਮਾਨ ਆਉਂਦਾ ਹੈ ਔਰ ਉਨੇ ਸਨਮਾਨ ਨਾਲ, ਉਤਨੇ ਸਤਿਕਾਰ ਦੇ ਨਾਲ ਛਕਾਇਆ ਜਾ ਰਿਹਾ ਹੈ। ਔਰ ਜੈਸੇ ਸੰਗਤਾਂ ਛਕਦੀਆਂ ਨੇ, ਸਤਿਗੁਰ ਪ੍ਰਸੰਨ ਹੁੰਦੇ ਨੇ ਤੇ ਛਕਾਉਣ ਵਿੱਚ ਬਹੁਤਾ ਸਹਿਯੋਗ ਦੇ ਰਹੀਆਂ ਨੇ ਆਪ ਜੀ ਦੀ ਸੁਪਤਨੀ ਜਗਤ ਮਾਤਾ ਸਾਡੀ ਮਾਤਾ ਖੀਵੀ, ਜੋ ਸੇਵਾ ਦੀ ਮੂਰਤੀ ਸੀ, ਪ੍ਰੇਮ ਦੀ ਮੂਰਤੀ ਸੀ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕੁਝ ਵਾਕ ਵੀ, ਕੁਝ ਸ਼ਬਦ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮੌਜੂਦ ਨੇ। ਆਪ ਇੱਕ ਥਾਂ ਤੇ ਕਹਿੰਦੇ ਨੇ ਕਿ ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਨਾਨਕ ਤਾਂ ਕੇ ਪਾਛੇ ਜੀਵਨਾ। ਜਿਸ ਨਾਲ ਸਨੇਹ ਹੈ ਉਸ ਤੋਂ ਤੇ ਬੰਦਾ ਨਿਛਾਵਰ ਹੋ ਜਾਏ, ਉਸ ਤੋਂ ਪਹਿਲੇ ਕੁਰਬਾਨ ਹੋ ਜਾਏ, ਮਿਟ ਜਾਏ। ਦਰਅਸਲ ਇਹ ਆਪ ਦੇ ਅੰਦਰ ਦਾ ਇਸ਼ਕ ਬੋਲ ਰਿਹਾ ਹੈ, ਇਹ ਆਪ ਦੇ ਅੰਦਰ ਦਾ ਪ੍ਰੇਮ ਬੋਲ ਰਿਹਾ ਹੈ। ਔਰ ਤਦੇ ਤੇ ਆਪ ਕਹਿੰਦੇ ਨੇ, ਏਕ ਨੇਹੀ ਆਸ਼ਕੀ ਦੂਜੇ ਲੱਗੇ ਜਾਏ, ਨਾਨਕ ਆਸ਼ਿਕ ਕਾਂਢੀਏ ਸਦ ਹੀ ਰਹੇ ਸਮਾਏ। ਆਸ਼ਿਕ ਤੇ ਉਹੀ ਹੈ, ਹਰ ਵਕਤ ਜੁੜਿਆ ਰਹੇ, ਹਰ ਵਕਤ ਲੀਨ ਰਹੇ। ਇਹ ਕੀ ਕਿ ਕਦੀ ਇੱਕ ਨਾਲ ਜੁੜਿਆ ਤੇ ਕਦੀ ਦੂਜੇ ਨਾਲ ਜੋ ਹੈ ਜੁੜਿਆ, ਇਹ ਜੁੜਨਾ ਤੇ ਕੋਈ ਜੁੜਨਾ ਨਹੀਂ।
ਇੱਕ ਸੂਫੀ ਆਲਮ ਦਾ ਕਹਿਣਾ ਹੈ, ਮਨ ਤਉ ਸੁਧੀ ਤਉ ਮਨ ਸੁਧਮ, ਮਨ ਜਾਂ ਸੁਧੀ ਤਉ ਤਨ ਸੁਧਮ। ਈ ਕਸ ਨ ਗੋਇਦ ਬਾਦ ਅਜ਼ੀਮ ਮਨ ਦੀਗਰਮ ਤਉ ਦੀਗਰੀ। ਹੇ ਪ੍ਰਮਾਤਮਾ, ਮੈਂ ਤੂੰ ਹੋ ਜਾਵਾਂ, ਤੂੰ ਮੈਂ ਹੋ ਜਾਵਾਂ, ਔਰ ਇਸ ਤਰ੍ਹਾਂ ਲੀਨ ਹੋਈਏ, ਮੈਂ ਤਨ ਹੋ ਜਾਵਾਂ, ਤੂੰ ਜਿੰਦ ਹੋ ਜਾਵੇਂ, ਤੂੰ ਜਿੰਦ ਹੋ ਜਾਵੇਂ, ਮੈਂ ਤਨ ਹੋ ਜਾਵਾਂ, ਤਾਂ ਕਿ ਫਿਰ ਕੋਈ ਇਹ ਨਾ ਆਖੇ ਤੂੰ ਹੋਰ ਹੈ, ਮੈਂ ਹੋਰ। ਐਸੇ ਲੀਨ ਹੋਏ ਨੇ ਭਾਈ ਲਹਿਣਾ, ਹੁਣ ਕੋਈ ਇਹ ਨਹੀਂ ਕਹਿ ਸਕਦਾ ਲਹਿਣਾ ਜੀ ਹੋਰ ਨੇ, ਨਾਨਕ ਜੀ ਹੋਰ ਨੇ। ਇੱਕ ਮਿਕ ਹੋ ਗਏ, ਲੀਨਤਾ ਹੋ ਗਈ। ਔਰ ਇਸ ਲੀਨਤਾ ਦਾ ਆਨੰਦ ਜੋ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਮਾਣਿਆ, ਉਹਦਾ ਬਕਾਇਦਾ ਆਪਣੇ ਵਚਨਾਂ ਵਿੱਚ, ਸ਼ਬਦਾਂ ਵਿੱਚ ਜ਼ਿਕਰ ਕੀਤਾ। ਆਪ ਨੇ ਗੁਰਮੁਖੀ ਲਿਪੀ ਦੀ ਬਕਾਇਦਾ ਪੜ੍ਹਾਈ ਆਪਣੇ ਸਮੇਂ 'ਚ ਰਾਇਜ ਕੀਤੀ। ਆਪ ਬੱਚਿਆਂ ਨੂੰ ਪੜ੍ਹਾਉਂਦੇ ਸਨ ਤਾਂ ਕਿ ਇਸ ਲਿਪੀ ਦਾ ਸਦਕਾ ਲੋਕਾਂ ਨੂੰ ਗੁਰੂ ਨਾਨਕ ਦੀ ਕਲਾਮ ਪੜ੍ਹਨ ਦੀ ਜਾਚ ਆ ਜਾਏ। ਗੁਰੂ ਨਾਨਕ ਦਾ ਸੰਦੇਸ਼ ਆਪ ਥਾਂ ਥਾਂ ਤੇ ਪਹੁੰਚਾ ਰਹੇ ਨੇ। ਐਸਾ ਹੋਇਆ, ਇੱਕ ਦਿਨ ਕਨੌਜ ਦੇ ਵਿੱਚ ਸ਼ੇਰ ਸ਼ਾਹ ਸੂਰੀ ਦੇ ਹੱਥੋਂ ਹਾਰ ਖਾ ਕੇ ਹੁਮਾਯੂੰ ਜਦ ਅਫਗਾਨਿਸਤਾਨ ਦੀ ਤਰਫ ਨਸਿਆ, ਭੱਜਿਆ, ਪੰਜਾਬ ਦੇ ਵਿੱਚ ਦਾਖਲ ਹੁੰਦਿਆਂ ਕਿਸੇ ਨੇ ਕਿਹਾ ਕਿ ਗੁਰੂ ਨਾਨਕ ਦੀ ਗੱਦੀ ਦੇ ਦੂਜੇ ਵਾਰਿਸ ਗੁਰੂ ਅੰਗਦ ਦੇਵ ਜੀ ਮਹਾਰਾਜ ਗੱਦੀ ਨਸ਼ੀਨ ਬਿਰਾਜਮਾਨ ਨੇ, ਤੁਸੀਂ ਅਸੀਸ ਲੈਂਦੇ ਜਾਓ, ਆਸ਼ੀਰਵਾਦ ਲੈਂਦੇ ਜਾਓ, ਤਾਂ ਕਿ ਆਪਣੇ ਮਕਸਦ ਵਿੱਚ ਤੁਹਾਨੂੰ ਕਾਮਯਾਬੀ ਹੋਵੇ। ਇਹ ਕਾਬਲ ਤੇ ਫਿਰ ਅਸਫਾਨ ਈਰਾਨ ਜਾ ਰਿਹਾ ਸੀ, ਉੱਥੋਂ ਸੈਨਾ ਫਿਰ ਬਣਾ ਕੇ ਤੇ ਸ਼ੇਰ ਸ਼ਾਹ ਸੂਰੀ ਦੇ ਉੱਤੇ ਹਮਲਾ ਕਰਨ ਦੀ ਸੋਚ ਤੇ ਵਿਉਂਤ ਬਣਾ ਕੇ ਜਾ ਰਿਹਾ ਸੀ। ਤੋ ਜਦ ਐਸਾ ਕਈਆਂ ਨੇ ਮਸ਼ਵਰਾ ਦਿੱਤਾ, ਸਲਾਹ ਦਿੱਤੀ, ਤਾਂ ਸਿੱਧੇ ਪਹੁੰਚੇ ਖਡੂਰ ਸਾਹਿਬ। ਆ ਕੇ ਕੀ ਦੇਖਦੇ ਨੇ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਬੱਚਿਆਂ ਨੂੰ ਪੜ੍ਹਾ ਰਹੇ ਨੇ, ਔਰ ਇਸ ਢੰਗ ਨਾਲ ਪੜ੍ਹਾ ਰਹੇ ਨੇ ਕਿ ਬੱਚਿਆਂ ਦਾ ਮਨੋਰੰਜਨ ਵੀ ਬਣਿਆ ਰਹੇ ਤੇ ਤਾਲੀਮ, ਇਹ ਵਿੱਦਿਆ, ਇਹ ਅਕਸ਼ਰ ਬੱਚਿਆਂ ਦੇ ਜ਼ਿਹਨ ਦੇ ਵਿੱਚ ਵੀ ਵਸ ਜਾਣ।
ਹੁਮਾਯੂੰ ਕੋਲ ਖੜਾ ਹੋਇਆ ਸੋਚਦਾ ਹੈ, ਚਲੋ ਮੈਂ ਹਾਰ ਕੇ ਆਇਆ, ਪਰ ਫਿਰ ਵੀ ਮੈਂ ਹਿੰਦੁਸਤਾਨ ਦਾ ਸਮਰਾਟ ਹਾਂ, ਸੁਲਤਾਨ, ਤਾਜ ਹੈ ਮੇਰੇ ਸਿਰ ਤੇ, ਕੀਮਤੀ ਭੂਸ਼ਣ ਮੈਂ ਪਹਿਨੇ ਹੋਏ ਨੇ, ਕੀਮਤੀ ਵਸਤਰ ਨੇ ਮੇਰੇ, ਹੱਥ ਦੇ ਵਿੱਚ ਮੇਰੇ ਤਲਵਾਰ ਹੈ, ਨਾਲ ਮੇਰੇ ਸ਼ਸਤਰਧਾਰੀ ਸੈਨਾ ਹੈ। guru ਨੇ, ਇਸ ਫਕੀਰ ਨੇ ਖੜੇ ਹੋ ਕੇ ਮੇਰਾ ਸਵਾਗਤ ਨਹੀਂ ਕੀਤਾ, ਮੇਰੀ ਆਓ ਭਗਤ ਨਹੀਂ ਕੀਤੀ, ਮੈਨੂੰ ਬੈਠਣ ਦੇ ਵਾਸਤੇ ਥਾਂ ਨਹੀਂ ਦਿੱਤੀ। ਕਹਿੰਦੇ ਨੇ ਗੁੱਸੇ ਦੇ ਮਾਰੇ ਹੁਮਾਯੂੰ ਨੇ ਮਿਆਨ ਚੋਂ ਤਲਵਾਰ ਕੱਢੀ, ਔਰ ਜੈਸੇ ਤਲਵਾਰ ਕੱਢੀ ਤਾਂ ਸਤਿਗੁਰੂ ਦੇਵ ਜੀ ਮਹਾਰਾਜ ਆਪਣਾ ਸੀਸ ਉੱਚਾ ਕਰਕੇ ਕਹਿਣ ਲੱਗੇ, ਹੁਮਾਯੂੰ, ਜਿੱਥੇ ਤਲਵਾਰ ਚਲਾਣੀ ਚਾਹੀਦੀ ਸੀ ਉੱਥੇ ਤੇ ਤੂੰ ਮਿਆਨ ਵਿੱਚ ਪਾ ਕੇ ਆ ਗਿਆ, ਤੇ ਜਿੱਥੇ ਮਿਆਨ ਦੇ ਵਿੱਚ ਹੀ ਰੱਖਣੀ ਚਾਹੀਦੀ ਹੈ ਉੱਥੇ ਤੂੰ ਕੱਢ ਲਈ ਹੈ। ਸ਼ਰਮਸਾਰ ਝੁਕ ਗਿਆ, ਆਖਿਆ ਭੁੱਲ ਹੋ ਗਈ ਮਹਾਰਾਜ, ਗਲਤੀ ਹੋ ਗਈ, ਸ਼ਮਾ ਕਰੋ, ਮੁਆਫ ਕਰੋ। ਦਿਆਲੂ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਮਾਫ ਕਰ ਦਿੱਤਾ, ਆਖਿਆ ਜਾਓ। ਖਡੂਰ ਸਾਹਿਬ ਦੇ ਵਿੱਚ ਸੇਵਾ ਤੇ simran ਦੀ ਜੋਤ ਜਗਾ ਕੇ ਸਮੁੱਚੀ ਮਖਲੂਕ ਨੂੰ ਆਪ ਜੋੜ ਰਹੇ ਨੇ ਨਿਰੰਕਾਰ ਦੇ ਨਾਲ, ਜੋੜ ਰਹੇ ਨੇ ਉਸ ਪਰਵਰਦਿਗਾਰ ਦੇ ਨਾਲ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਹ ਦੂਸਰੀ ਜੋਤ, ਜਿਹਦਾ ਮੂਲ ਉਪਦੇਸ਼ ਇਹ ਸੀ ਕਿ ਐ ਬੰਦੇ, ਐ ਗੁਰੂ ਕੇ ਸਿੱਖ, ਤੂੰ ਰਹਿਣਾ ਹੈ guru ਦੇ ਹੁਕਮ ਵਿੱਚ। ਐਸਾ ਨਹੀਂ ਕਿ ਸਲਾਮ ਜਵਾਬ ਦੋਵੇਂ ਕਰੇ ਮੁੰਡੋ ਗੁੱਥਾ ਜਾਏ। ਤੂੰ ਸਜਦਾ ਵੀ ਕਰੇ, ਸਲਾਮ ਵੀ ਕਰੇ, ਪਰ ਜਵਾਬ ਦੇਣ ਨੂੰ ਵੀ ਆਤਰ ਹੋ ਜਾਏ, ਤੂੰ ਸਿਰ ਇਸ ਢੰਗ ਦੇ ਨਾਲ ਚੁੱਕ ਵੀ ਲਵੇਂ, ਨਹੀਂ, ਉਹ ਤੇ ਮੁੰਡੋ ਹੀ ਗੁੱਥਾ ਜਾਏ, ਉਹ ਤੇ ਬੁਨਿਆਦੀ ਤੌਰ ਤੇ ਹੀ ਭੁੱਲ ਰਿਹਾ, ਉਹਨੂੰ ਤੇ ਅਸਲੀਅਤ ਦਾ ਪਤਾ ਹੀ ਨਹੀਂ। ਨਹੀਂ, ਤੂੰ ਸਿਰਫ ਸਲਾਮ ਕਰਨਾ, ਤੂੰ ਸਿਰਫ ਸਜਦਾ ਹੀ ਕਰਨਾ ਹੈ, ਤੂੰ ਸਿਰਫ ਮਸਤਕ ਝੁਕਾਣਾ ਹੈ। ਤੇ ਮਸਤਕ ਝੁਕਾਉਣ ਦਾ ਇੰਨਾ ਹੀ ਮਤਲਬ ਹੈ, ਐ guru, ਅਸੀਂ ਤੇਰੀ ਤਾਬਿਆ ਵਿੱਚ ਰਹਿਣਾ ਹੈ, ਆਇੰਦਾ ਤੋਂ ਅਸੀਂ ਤੇਰੇ ਵਿਚਾਰ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਨੀ ਹੈ। ਮਸਤਕ ਦੇ ਜੋ ਵਿਚਾਰਾਂ ਦਾ ਪ੍ਰਵਾਹ ਚੱਲ ਰਿਹਾ ਹੈ ਆਪਣੇ, ਇਹਨੂੰ ਭੇਟ ਕਰ ਦੇਣਾ ਹੈ guru ਦੇ ਅੱਗੋਂ, ਤੇ guru ਦੇ ਜਿਹੜੇ ਵਿਚਾਰ ਨੇ ਉਹਨੂੰ ਧਾਰਨ ਕਰ ਲੈਣਾ ਹੈ ਆਪਣੇ ਮਸਤਕ ਵਿੱਚ। ਇਸ ਤਰ੍ਹਾਂ ਦੇ ਬੰਦੇ ਨੂੰ ਕਹਿੰਦੇ ਇਹ ਗੁਰਮੁਖ ਹੈ, ਇਹਨੇ ਆਪਣੀ ਮੱਤ ਤਿਆਗ ਦਿੱਤੀ ਹੈ, ਇਹਨੇ guru ਦੀ ਮੱਤ ਲੈ ਲਈ ਹੈ। ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਬਹੁਤਾ ਜ਼ੋਰ ਇਸੇ ਹੀ ਗੱਲ ਤੇ, ਐ ਬੰਦੇ ਤੂੰ guru ਦੀ ਮੱਤ ਲੈ, ਤੂੰ guru ਦੀ ਮੱਤ ਲੈ, ਤੇ guru ਦੀ ਮੱਤ ਲੈਂਦਿਆਂ ਹੀ ਤੈਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋਵੇਗੀ। guru ਦੇ ਹੁਕਮ ਵਿੱਚ ਰਹਿੰਦਿਆਂ ਤੇਰਾ ਹੁਕਮ ਕਾਇਨਾਤ ਦੇ ਜ਼ਰਰੇ ਜ਼ਰਰੇ ਤੇ ਚੱਲੇਗਾ। guru ਦੀ ਤਾਬਿਆ ਦੇ ਚ ਰਹਿੰਦਿਆਂ ਸਮਗਰ ਪ੍ਰਿਥਵੀ ਦਾ ਜ਼ਰਰਾ ਜ਼ਰਰਾ ਫਿਰ ਤੇਰੀ ਤਾਬਿਆ ਦੇ ਚ ਹੋਵੇਗਾ, ਤੇਰੇ ਜ਼ੇਰ ਹੋਵੇਗਾ।